ਵੇ ਲੋ ਪਾਗਲ ਥੀ ਏ ਪਾਗਲ ਥੀ ਏ ਪਾਗਲ ਥੀ ਉਹਨੂੰ ਕੋ ਬਚ ਕੇ ਨਹੀਂ ਪਾਗਲ ਥੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਣਾ ਹਰਦੀਪ ਸਿੰਘ ਜੀ ਜੋ ਹਟ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ ਸੋ ਹੋਇਆ ਕਿ ਜਿਸੀ ਜਿਸੀ ਆਪਣੀ ਮੇਰੀ ਸਿਸਟਰ ਦੀ ਨਨਾਂ ਦੀ ਮੈਰੇ ਸੀਗੇ ਉੱਥੇ ਆਏ ਸੀਗੇ ਉੱਥੇ ਚਲੋ ਡੀਜੇ ਵਾਲਾ ਨਾਲ ਥੋੜਾ ਬੋਤ ਝਗੜਾ ਝਗੜਾ ਉਹਨਾਂ ਨੇ ਜੁਨਾ ਦਾ ਸ਼ਰਦਾਰੂ ਵਗੈਰਾ ਵੀ ਸੀ ਕਿ ਮੰਗਾਮ ਮੰਗਾਮ ਸੀ ਸੀਗਾ ਨਾਲ ਉਹਦਾ ਬੇਟਾ ਪ੍ਰਿੰਸ ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ ਠੀਕ ਹੈ ਜੀ ਅਸੀਂ ਲੜਾਈ ਛਡਵਾਈ ਹੈ ਅਸੀਂ ਲੜਾਈ ਛਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ ਬੈਕ ਸਾਈਡ ਤੋਂ ਆ ਕੇ ਸ਼ੈਨਾਹੀ ਪਲੇਸ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪਾਗਲਾਈ ਜੋ ਸਾਨੂੰ ਗੁਰੂ ਗੋਬੀ ਸਿੰਘ ਜੀ ਨੇ ਦਾਤ ਬਖਸ਼ੀ ਹੈ ਠੀਕ ਹੈ ਜੀ ਪਾਗਲਾਈ ਹੈ ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰਦੇ ਤੇ ਅਸੀਂ ਗਲਤਾਂ ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ ਜੋ ਉਹਨਾਂ ਦੇ ਵੱਜ ਜਾਂਦੇ ਅਸੀਂ ਤਾਂ ਵੀ ਗਲਤ ਕਾਨੂੰਨੀ ਕਾਰਵਾਈ ਬੰਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦੇ ਮੇਰਾ ਨਾਮ ਹੀ ਜਸਵੀਰ ਸਿੰਘ ਆ ਪਿੰਡ ਮੇਗਾ ਮੇਰਾ ਇੱਥੇ ਮੀਠਾ ਰੋਡ ਤੇ ਮੇਰੀ ਬੇਟੀ ਗਈ ਆ ਉਹਦੀ ਨਾਨੀ ਦੀ ਅੱਜ ਮਰਜੀ ਹੀ ਤੇ ਮੈਂ ਉੱਥੇ ਸਗੰਦੇ ਆ ਆ ਤੇ ਮੇਰੀ ਇਹ ਸਹਨਾਈ ਬਾਲੇ ਤੇ ਮਾਰਾ ਇੱਥੇ ਮੀਠਾ ਰੋਡ ਤੇ ਬੰਦੇ ਤੇ ਮੇਰੀ ਦਵਾਈ ਦਵਾਈ ਦੇ ਨਾਲ ਇਹਦਾ ਚਾਚਾ ਸਗਾ ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਡਵਾ ਕੇ ਉਹਨਾਂ ਨੂੰ ਬਾਲੇ ਤੋਂ ਬਾਹਰ ਭੇਜਦਾ ਆ ਦਵਾਈ ਮੇਰਾ ਜਿਹੜਾ ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਦਾ ਆ ਚਾਚਾ ਇਹਦਾ ਉੱਤੋਂ ਹੀ ਘੁੰਮ ਕੇ ਪੋੜੀਆਂ ਦਾ ਨੀ ਪਿੱਛੋਂ ਹੀ ਆ ਗਏ ਮੇਰੇ ਇੱਥੋਂ ਜਸਤਾਰ ਖਿੱਚ ਕੇ ਬੜੇ ਜੋਰ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਦਾ ਬਾਅਦ ਚ ਮੇਰੇ ਕੋਲ ਦੇ ਨਹੀਂ ਇੱਥੇ ਆਪਣੇ ਸ਼ਸਤਰ ਕੱਢੀਏ ਕਿ ਨਹੀਂ ਉੱਥੇ ਗਲਤ ਹੋਈ ਨੇ ਆ ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ ਮੈਂ ਕੋਈ ਗੱਲ ਨਹੀਂ ਤੂੰ ਕਰ ਲਈ ਨਾ ਦੱਤੀ ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾ ਗਏ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਇਹਦਾ ਨਾਂ ਹੈ ਜੇ ਮੰਗਾ ਬਖਸ਼ੀਦ ਮਸੀਹ ਸ਼ਾਹਦੇ ਦਾ ਰਹਿਣ ਵਾਲਾ ਜੇ ਇਹਦੇ ਬੇਟੇ ਦਾ ਨਾਂ ਜੇ ਪ੍ਰਿੰਸ ਇੱਕੇ ਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਹੀ ਮੁਹਿਤ ਦੇ ਦੇਖੋ ਇਹ ਇੱਕ ਅਜੇ ਤੁਹਾਡਾ ਕੋਈ ਹੋਰ ਦੇ ਨਾਲ ਦੇ ਜਸ਼ਨ ਹੈ ਚਾਰ ਬੰਦੇ ਹੋ ਰਹੇ ਹਨ ਬਨਛਾਂਦੇ ਇਹਨਾਂ ਦੇ ਨਾਲ ਇਹਨਾਂ ਰਾਜ ਹਾਂਜੀ ਝਗੜਾ ਕਿਸ ਗੱਲ ਦਾ ਝਗੜਾ ਬਬਾਈ ਇਹਨਾਂ ਦੇ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ ਮੇਰੇ ਤੇ ਬੇਨਿਆਜ ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਮੇਰੇ ਬਿਲਕੁਲ ਬੇਨਿਆਜ ਨੇ ਮਗਰੋਂ ਦੀ ਆ ਕੇ ਪੱਕਾ ਖਿੱਚ ਕੇ ਮੈਨੂੰ ਸੁੱਟਦਾ ਵੀ ਸੀ ਉਹੀ ਝਗੜਾ ਛਡਾ ਰਹੇ ਅਸੀਂ ਛਡਾ ਰਹੇ ਬਬਾਈ ਬਾਤ ਤੁਹਾਡੇ ਚਾ ਪੁੱਛ ਸਕਦੇ ਜਿਹਨੂੰ ਮਰਜ਼ੀ ਡੀਜੇ ਵਾਲੇ ਦੇ ਗੱਲ ਪੈਣ ਲਈ ਉੱਤੇ ਵਿਚਾਰੇ ਦੀ ਉਹਦੇ ਹੱਥੀ ਫਾਈ ਹੁੰਦੇ ਅਸੀਂ ਤਾਂ ਕੋਈ ਗੱਲ ਬੁਲਾਉਂਦੀ ਵੀ ਨਹੀਂ ਉਹਨਾਂ ਨੂੰ ਬਬਾਈ ਠੀਕ ਹੈ ਪੁਲਿਸ ਨੂੰ ਕੋਈ ਕੰਪਲੇਂਟ ਦੇਤੀ ਕੰਪਲੇਂਟ ਬਾਬਾ ਜੀ ਇਥੇ ਦਿਖਾ ਦੇ ਦਿੱਤੀ ਆ ਅੱਗੇ ਕਾਰਵਾਈ ਜੋ ਬਣਦੀ ਉਹ ਕਰਨਗੇ ਪੁਲਿਸ ਵੱਲੋਂ ਕੀ ਕਿਹਾ ਗਿਆ ਪੁਲਿਸ ਵੱਲੋਂ ਕਹਿਆ ਗਿਆ ਜੀ ਅਸੀਂ ਜੋ ਵੀ ਕੋ ਕਾਨੂੰਨੀ ਕਾਰਵਾਈ ਹੋਏਗੀ ਇਹ ਨਾਲ ਪੂਰੀ ਕਰਾਂਗੇ ਇਹਨਾਂ ਦੀ ਠੀਕ ਹੈ ਜੀ ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ਼ ਮਿਲਣਾ ਚਾਹੀਦਾ ਤੇ ਮੇਰੀ ਜਿਹੜੀ ਸਤਾਰ ਲੱਗੀ ਆ ਜੀ ਮੈਨੂੰ ਤਾਂ ਇਹ 40 ਦਿਨ ਵੀ ਨੂੰ ਇਹ ਪਾਣਾ ਪਾਇਦੇ ਨੂੰ ਇਹ ਬੰਦੇ ਨੂੰ ਇੰਨੀ ਮੱਤ ਹੋਣੀ ਚਾਹੀਦੀ ਜਿਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਸੱਚੀ ਦੇ ਨਾਲ ਵੈਗੁਰਜੀ ਖਾਲਸਾ ਵੈਗੁਰਜੀ ਕੀ ਪਤੇ ਨੇ ਹਿੰਗ ਸਿੰਘ ਵੱਲੋਂ ਕਿਹਾ ਗਿਆ ਵੀ ਇਹ ਮਾਦੀ ਪਾਗ ਲੱਥੀ ਆ ਪੁਲਿਸ ਦ੍ਰਿਖਾਤੋ ਲਲੀਆ ਡਿਊਟੀ ਅਫਸਰ ਨੇ ਜੋ ਬੰਦੀ ਕਾਰਵਾਈ ਕਮਲ ਵਿੱਚ ਲੈਂਦੀ ਹੋਗੀ ਜੀ ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਕੁਝ ਜਿਹੜੀ ਕਾਰਵਾਈ ਅਮਰੋ ਚ ਲੈਂਦੀ ਹੋਗੀ। ਪਾਗਲ ਥੀ ਏ। ਪਾਗਲ ਥੀ ਏ। ਪਾਗਲ ਥੀ ਉਹਨੂੰ ਕੋ ਬਚ ਗਏ ਨਹੀਂ। ਪਾਗਲ ਥੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਰਣਾ ਹਰਦੀਪ ਸਿੰਘਾ ਜੀ ਜੋ ਹਟਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ। ਸੋ ਹੋਇਆ ਕਿ ਸੀਗੀ ਜਿਵੇਂ ਆਪਣੀ ਮੇਰੀ ਸਿਸਟਰ ਦੀ ਨਨਾਨ ਦੀ ਮੈਰੇ ਸੀਗੀ ਉੱਥੇ ਆਈ ਸੀਗੇ ਉੱਥੇ ਚਲੋ ਡੀਜੇ ਵਾਲਾ ਨਾ ਥੋੜਾ ਬੋਝ ਝਗੜਾ ਝਗੜਾ ਉਹਨਾਂ ਨੇ ਜੁਨਾ ਦਾ ਸ਼ਰਦਾਰੂ ਵਗੈਰਾ ਵੀ ਸੀ ਕਿ ਮੰਗਾਮ ਮੰਗਾਮ ਸੀ ਸੀਗਾ ਨਾਲ ਉਹਦਾ ਬੇਟਾ ਪ੍ਰਿੰਸ ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ ਠੀਕ ਹੈ ਜੀ ਅਸੀਂ ਲੜਾਈ ਛਡਵਾਈ ਹੈ ਅਸੀਂ ਲੜਾਈ ਛਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ ਬੈਕ ਸਾਈਡ ਤੋਂ ਆ ਕੇ ਸ਼ੈਨਾਹੀ ਪਹਿਲੇ ਇਸ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪਾਗਲਾਈ ਹੈ ਜੋ ਸਾਨੂੰ ਗੁਰੂ ਗੋਬੀ ਸਿੰਘ ਜੀ ਨੇ ਦਾਤ ਬਖਸ਼ੀ ਹੈ ਠੀਕ ਹੈ ਜੀ ਪਾਗਲਾਈ ਹੈ ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰਦੇ ਤੇ ਅਸੀਂ ਗਲਤਾਂ ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ ਜੋ ਉਹਨਾਂ ਦੇ ਵੱਜ ਜਾਂਦੇ ਅਸੀਂ ਤਾਂ ਵੀ ਗ ਕਾਨੂੰਨੀ ਕਾਰਵਾਈ ਬੰਦ ਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ